ਦਿਲ ਕਰਦਾ ਏ ਤੇਰੇ ਕੋਲ ਆ ਕੇ ਰੁਕ ਜਾਵਾਂ, ਤੇਰੀ ਗੋਦ ਵਿੱਚ ਰੱਖ ਕੇ ਸਿਰ ਮੈਂ ਮੁੱਕ ਜਾਵਾਂ, ਤੇ ਹੰਝੂ ਬਣ ਕੇ ਗਿਰਾਂ ਤੇਰੀਆਂ ਅੱਖਾਂ ਦਾ, ਹੰਝੂ ਬਣ ਕੇ ਗਿਰਾਂ ਤੇਰੀਆਂ ਅੱਖਾਂ ਦਾ, ਤੇਰੇ ਬੁੱਲ੍ਹਾਂ ਦੇ ਕੋਲ ਆ ਕੇ ਸੁੱਕ ਜਾਵਾਂ, ਤੇਰੇ ਬੁੱਲ੍ਹਾਂ ਦੇ ਕੋਲ ਆ ਕੇ ਸੁੱਕ ਜਾਵਾਂ। ਤੇ ਜੋ ਪਾਏ ਹਾਰ ਸਜਾਵਟ ਲਈ, ਉਹ ਉਲਟਾ ਗਲ ਦਾ ਫਾਹ ਹੋ ਗਏ, ਤੇ ਲਿਆ ਚੱਕਰ ਇੰਜ ਮੁਕੱਦਰਾਂ ਬੁੱਲ੍ਹਿਆ, ਉਹ ਅਸੀਂ ਉੱਜੜ ਗਏ, ਉਹ ਸ਼ਾਹ ਹੋ ਗਏ। ਹਾਏ ਅਸੀਂ ਉੱਜੜ ਗਏ, ਉਹ ਸ਼ਾਹ ਹੋ ਗਏ। ਕੁਝ ਦਿਲ ਕਮਲੇ ਦੀ ਗਲਤੀ ਸੀ, ਕੁਝ ਪੁੱਠੇ ਸੋਚ ਦੀ ਰਾਹ ਹੋ ਗਈ, ਕੁਝ ਸੱਜਣਾ ਵੀ ਨਾ ਤਰਸ ਕੀਤਾ, ਕੁਝ ਆਪਣੇ ਆਪ ਤਬਾਹ ਹੋ ਗਈ, ਕੁਝ ਆਪਣੇ ਆਪ ਤਬਾਹ ਹੋ ਗਈ। ਨੀਵੀਂ ਟਹਿਣੀ ਹਰੀ ਹੋ ਜਾਵੇ ਤੇ ਉੱਚੀ ਰਹਿੰਦੀ ਖਾਲੀ, ਫਲ ਨਾ ਲੱਗੇ ਉਹਨਾਂ ਨੂੰ ਜਿੰਨਾ ਮੈਂ ਅੰਦਰ ਪਾਲੀ, ਜਿੰਨਾ ਮੈਂ ਅੰਦਰ ਪਾਲੀ। ਤੇ ਦੁਨੀਆ ਤੇ ਜੋ ਕੰਮ ਨਾ ਆਇਆ ਔਖੇ ਸੌਖੇ ਵੇਲੇ, ਉਸ ਬੇਮਤਲਬ ਸੰਗੀ ਕੋਲੋਂ ਬਿਹਤਰ ਹੈ ਅਸਾਂ ਯਾਰ ਅਕੇਲੇ। ਤੇ ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ, ਤੇ ਆ ਸੱਜਣਾ ਦੀਆਂ ਗੱਲਾਂ ਕਰੀਏ, ਬੁੱਲ੍ਹਿਆ ਸਿਰ ਰੱਖ ਕੇ ਸਿਰਾਣੇ। ਜੋ ਸਨ ਢੇਰ ਪਿਆਰੇ ਤੁਰ ਗਏ, ਇੱਕ ਇੱਕ ਕਰਕੇ ਸਾਰੇ ਤੁਰ ਗਏ। ਰਾਤੀ ਮੇਰੇ ਨਾਲ ਸੀ ਜਿਹੜੇ, ਉਹ ਸਰਗੀ ਵੇਲੇ ਤਾਰੇ ਤੁਰ ਗਏ। ਜੀਵਨ ਵੇਲਾ ਲੇਖ ਤੇ ਹੋਣੀ, ਜੀਵਨ ਵੇਲਾ ਲੇਖ ਤੇ ਹੋਣੀ, ਸਾਹ ਮੁੱਕੇ ਤਾਂ ਚਾਰੇ ਤੁਰ ਗਏ। ਰੰਗ ਜੀਵਨ ਦੇ ਤੇਰੇ ਬਾਝੋਂ ਕਸਮੇ ਨੀ ਮੁਟਿਆਰੇ ਤੁਰ ਗਏ। ਤੇ ਮਾਰ ਕੇ ਮੈਨੂੰ ਹੱਸਣ ਵਾਲੇ, ਹਾਏ ਮਾਰ ਕੇ ਮੈਨੂੰ ਹੱਸਣ ਵਾਲੇ, ਆਖਰ ਜੱਗ ਤੋਂ ਸਾਰੇ ਤੁਰ ਗਏ, ਆਖਰ ਜੱਗ ਤੋਂ ਸਾਰੇ ਤੁਰ ਗਏ। ਦਿਲਾ ਭੁੱਲ ਜਾ ਗੁਜ਼ਰਿਆਂ ਵੇਲਿਆਂ ਨੂੰ, ਉਹ ਸ਼ਾਇਰ ਨਾ ਰਹੇ, ਉਹ ਫਨਕਾਰ ਨਾ ਰਹੇ, ਉਹ ਜ਼ੁਲਫਾਂ ਦੇ ਕੁੰਡਲ ਹੀਰੇ ਮੋਤੀ ਦੇ ਚਮਕਾਰ ਨਾ ਰਹੇ, ਸ਼ਿੰਗਾਰ ਨਾ ਰਹੇ। ਕੋਈ ਬੁਲਬੁਲ ਕੋਇਲ ਕੂਕਦੀ ਨਹੀਂ, ਕੋਈ ਬੁਲਬੁਲ ਕੋਇਲ ਕੂਕਦੀ ਨਹੀਂ, ਉਹ ਬਾਗ ਨਾ ਰਹੇ, ਉਹ ਗੁਲਜ਼ਾਰ ਨਾ ਰਹੇ।
ਤਕਦੀਰ ਹਯਾਤ ਮਰਾ ਘੱਤਿਆਈ, ਤਕਦੀਰ ਹਯਾਤ ਮਰਾ ਘੱਤਿਆਈ, ਪਹਿਲੇ ਵਕਤ ਨਾ ਰਹੇ ਫਿਰ ਯਾਰ ਨਾ ਰਹੇ, ਪਹਿਲੇ ਵਕਤ ਨਾ ਰਹੇ ਫਿਰ ਯਾਰ ਨਾ ਰਹੇ। ਮਾਨ ਨਾ ਕਰੀਏ ਰੂਪ ਘਣੇ ਦਾ, ਵਾਰਸ ਕੌਣ ਹੁਸਨ ਦਾ। ਸਦਾ ਨਾ ਰਹਿਣ ਸਾਖਾਂ ਹਰੀਆਂ, ਸਦਾ ਨਾ ਫੁੱਲ ਚਮਨ ਦਾ। ਅਲਫ ਆ ਮਿੱਟੀ ਦੇ ਪੁਤਲਿਆ, ਕਦੀ ਆਪਣੀ ਵੇਖ ਪਛਾਣ ਮਿੱਟੀ। ਮਰ ਸਰਦਾ ਪਵੇਗਾ ਲੱਭ ਮੋਤੀ, ਨਾਲ ਇਸ਼ਕ ਦੀ ਸ਼ਾਨਨੀ ਸ਼ਾਨ ਮਿੱਟੀ। ਅੱਜ ਮਿੱਟੀ ਤੇ ਨਾ ਪੈਣ ਦੇਣ ਮਿੱਟੀ, ਓਏ ਭਲਕੇ ਉੱਡ ਜਾਣਾ ਕਬਰਿਸਤਾਨ ਮਿੱਟੀ। ਇਹ ਮਿੱਟੀ ਦੀ ਖੇਡ ਹੈ ਜਹਾਨ ਸਾਰਾ, ਅੰਤ ਹੋਵਣਾ ਸਾਰਾ ਹੀ ਜਹਾਨ ਮਿੱਟੀ, ਅੰਤ ਹੋਵਣਾ ਹੀ ਸਾਰਾ ਜਹਾਨ ਮਿੱਟੀ। ਤੇ ਬੇਬਸ ਨੀ ਮਿੱਟੀ ਇਹ ਹੱਸ ਨਹੀਂ, ਵੇਖ ਵੇਖ ਸੋਹਣੀ ਰੰਗਦਾਰ ਮਿੱਟੀ। ਕਾਲੀ ਜ਼ੁਲਫ ਮਿੱਟੀ, ਰੱਤੇ ਹੋਠ ਮਿੱਟੀ, ਮਸਤ ਨੈਣ ਗੁਲਾਬ ਰੁਖਸਾਰ ਮਿੱਟੀ। ਮਿੱਟੀ ਮਟਕਦੀ ਲਟਕਦੀ ਵੇਖ ਕੇ ਤੇ ਕਰੇ ਕਿਵੇਂ ਆਪਣੀ ਬੇਕਰਾਰ ਮਿੱਟੀ। Bulleh Shah ਯਾਰ ਮਿੱਟੀ, ਆਖਰਕਾਰ ਮਿੱਟੀ, ਐਵੇਂ ਮਿੱਟੀ ਤੇ ਪਿਆ ਨਾ ਮਾਰ ਮਿੱਟੀ। ਤੇ ਤਰਸਦੀ ਮਿੱਟੀ ਤੇ ਲਿੱਟੀ ਮਿੱਟੀ, ਮਿੱਟੀ ਮਿੱਟੀ ਨੂੰ ਕਰੇ ਖਵਾਰ ਮਿੱਟੀ। ਮਿੱਟੀ ਮਿੱਟੀ ਤੇ ਮਿੱਟੀ ਨੂੰ ਯਾਦ ਕਰਕੇ ਉਹ ਪਈ ਏ ਰੋਂਦੀ ਜ਼ਾਰੋ ਜ਼ਾਰ ਮਿੱਟੀ। ਮਿੱਟੀ ਚੁੰਮਦੀ ਮਿੱਟੀ ਦੇ ਪੈਰਾਂ ਨੂੰ, ਮਿੱਟੀ ਚੁੰਮਦੀ ਮਿੱਟੀ ਦੇ ਪੈਰਾਂ ਨੂੰ, ਨੀਵੇਂ ਜਦੋਂ ਚੱਲਦੀ ਮਸਤ ਰਫ਼ਤਾਰ ਮਿੱਟੀ। ਬੁੱਲ੍ਹਿਆ ਮਿੱਟੀ ਦੇ ਘੜੇ ਤੇ ਬੈਠ ਮਿੱਟੀ, ਯਾਰ ਮਿੱਟੀ ਦਾ ਕਰੇ ਦੀਦਾਰ ਮਿੱਟੀ, ਯਾਰ ਮਿੱਟੀ ਦਾ ਕਰੇ ਦੀਦਾਰ ਮਿੱਟੀ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।